ਫਲੀ ਪਾੜ ਕੇ ਦੇਖੀ ਜੀ, ਇਹਦੇ ਵਿੱਚ ਅਠਾਰਾਂ ਉੱਨੀ ਦਾਣੇ, ਤੇ ਉਸ ਹਿਸਾਬ ਨਾਲ ਸਾਡਾ ਮਨ ਬਹੁਤ ਖੁਸ਼ ਹੋਇਆ ਹੈਗਾ ਤੇ ਸਾਡਾ ਬਹੁਤ ਬਾਗੋ ਬਾਗ, ਬੱਲੇ ਬੱਲੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਬਾਗੋ ਬਾਗ ਆ, ਬੱਲੇ ਬੱਲੇ ਆ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸੋ।
ਠੀਕ ਹੈ। ਮੇਰਾ ਨਾਮ ਅਮਰਜੀਤ ਸਿੰਘ ਆ, ਪਿੰਡ ਕਾਲਚਰਾਣੀ।
ਠੀਕ ਹੈ, ਠੀਕ ਹੈ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਪਰਮਵੀਰ ਸਿੰਘ ਜੀ।
ਠੀਕ ਹੈ। ਤਾਂ ਪਰਮਵੀਰ ਸਿੰਘ ਜੀ, ਤੁਸੀਂ ਦੱਸੋ ਕਿ ਤੁਹਾ ਤੁਸੀਂ ਇਸ ਵਾਰ ਕਿਹੜੀ ਫਸਲ ਲਗਾਈ ਸੀ?
ਆਪਾਂ ਸਟਾਰ ਦਸ ਪੰਦਰਾਂ ਸਰੋਂ ਲਗਾਈ ਜੀ।
ਅੱਛਾ, ਤੁਸੀਂ ਸਟਾਰ ਦਸ ਪੰਦਰਾਂ ਸਰੋਂ ਹੀ ਕਿਉਂ ਲਗਾਈ?
ਹਾਂਜੀ
ਕਿਉਂਕਿ ਵੈਰਾਈਟੀਆਂ ਤਾਂ ਹੋਰ ਵੀ ਬਹੁਤ ਆ, ਇਹੀ ਕਿਉਂ ਲਗਾਈ?
ਹਾਂਜੀ ਹਾਂਜੀ ਹਾਂਜੀ। ਇੱਕ ਤੁਹਾਡੀ ਵੀਡੀਓ ਦੇਖੀ ਸੀ, ਇੱਕ ਸਾਡੇ ਰਿਸ਼ਤੇਦਾਰਾਂ ਨੇ ਰਿਜ਼ਲਟ ਦੇਖਿਆ ਸੀਗਾ ਇਹਦਾ, ਇਸ ਕਰਕੇ ਆਪਾਂ ਇਹ ਵੀ ਲਾਇਆ ਜੀ।
ਠੀਕ ਹੈ, ਤਾਂ ਕਰਕੇ ਲਗਾਈ ਵੀ ਰਿਜ਼ਲਟ ਸਾਨੂੰ ਬਹੁਤ ਵਧੀਆ ਲੱਗਿਆ, ਕੁਆਲਿਟੀ ਵਧੀਆ, ਝਾੜ ਵਧੀਆ।
ਹਾਂਜੀ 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 ਹਾਂ, ਰਿਜ਼ਲਟ ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ
ਤਾਂ ਤੁਹਾਡਾ ਕੋਈ, ਵੈਸੇ ਤਾਂ ਆਪਾਂ ਸਰੋਂ ਕੱਢ ਰਹੇ ਹਾਂ, ਕੋਈ ਅੰਦਾਜ਼ਾ ਵੀ ਕਿੰਨਾ ਕੁ ਝਾੜ ਆ ਜਾਊਗਾ?
ਹਾਂਜੀ ਹਾਂਜੀ। ਆਪਾਂ ਅੰਦਾਜ਼ਾ ਵੀਹ ਕੁ ਮਣ ਦਾ ਲਾ ਸਕਦੇ ਹਾਂ ਜੀ।
ਅੱਛਾ, ਵੀਹ ਕੁ ਮਣ, ਜਾਣੀ ਕਿ ਵੀ ਅੱਠ ਕੁਇੰਟਲ ਦੇ ਆਸ-ਪਾਸ ਇਸ ਦਾ ਝਾੜ ਲੱਗਦਾ ਹੈਗਾ।
ਹਾਂ, ਹਾਂਜੀ ਹਾਂਜੀ।
ਤੁਸੀਂ ਇਸ ਝਾੜ ਤੋਂ ਖੁਸ਼ ਹੋ ਕਿ ਬਹੁਤ ਜ਼ਿਆਦਾ ਘੱਟ ਆ?
ਅਸੀਂ ਜਿਹੜੇ ਹਿਸਾਬ ਨਾਲ ਹੁਣ ਆਹ ਫਲੀ ਪਾੜ ਕੇ ਦੇਖੀ ਜੀ, ਇਹਦੇ ਵਿੱਚ ਅਠਾਰਾਂ ਕੁ ਦਾਣੇ ਹੈਗੇ ਆ, ਮੰਨ ਲਓ ਅਠਾਰਾਂ ਉੱਨੀ ਦਾਣੇ, ਤੇ ਉਸ ਹਿਸਾਬ ਨਾਲ ਸਾਡਾ ਮਨ ਬਹੁਤ ਖੁਸ਼ ਹੋਇਆ ਹੈਗਾ ਦੇਖ ਕੇ ਝਾੜ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਵੀ ਜਿਹੜੇ ਹਿਸਾਬ ਨਾਲ ਬਾਣ ਆ ਜੀ ਇਹ, ਉਸ ਹਿਸਾਬ ਨਾਲ।
ਹਾਂ, ਵਾਹਣ ਕਿਸ ਤਰ੍ਹਾਂ ਇਹ?
ਹਾਂ, ਬਾਣ ਤਾਂ ਇਹ ਮਿੱਟੀ ਚਕਾਈ ਹੈ ਜੀ, ਬਰਾਨੀ ਕ ਬਾਣ ਹੀ ਮੰਨੋ ਤੁਸੀਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਹਾਂ,
ਤੇ ਇਹਦੇ ਵਿੱਚ ਕਦੇ ਤੁਸੀਂ ਕਣਕ ਨਹੀਂ ਲਾ ਕੇ ਵੇਖੀ?
ਕਣਕ ਇੱਕ ਸਾਲ ਬੀਜੀ ਸੀਗੀ ਤੇ ਸਾਨੂੰ ਉਹਦਾ ਝਾੜ ਦੱਸਣ ਯੋਗ ਹੈ ਨਹੀਂਗਾ ਉਹ ਝਾੜ।
ਠੀਕ ਹੈ, ਜਾਣੀ ਕਿ ਬਹੁਤ ਜ਼ਿਆਦਾ ਘੱਟ ਆ।
ਹਾਂ, ਬਹੁਤ ਜ਼ਿਆਦਾ ਘੱਟ ਸੀਗਾ ਜੀ।
ਜਾਣੀ ਕਿ ਵੀਹ ਮਣ ਜੇਕਰ ਤੁਹਾਡੇ ਆ ਸਟਾਰ ਦਸ ਪੰਦਰਾਂ ਸਰੋਂ ਹੋ ਜਾਂਦੀ ਆ ਤਾਂ ਬਾਗੋ ਬਾਗ ਆ, ਬੱਲੇ ਬੱਲੇ ਆ।
ਹਾਂ, ਤੇ ਸਾਡਾ ਬਹੁਤ ਬਾਗੋ ਬਾਗ, ਬੱਲੇ ਬੱਲੇ ਜੀ। ਹਾਂਜੀ ਹਾਂਜੀ।
ਤੇ ਇਸ, ਇਸ ਤੋਂ ਇਲਾਵਾ ਕੋਈ ਹੋਰ ਫਸਲ ਇਹਦੇ ਇਸ ਵਾਹਣ ਦੇ ਵਿੱਚ ਹੁੰਦੀ ਹੈ ਕਿ ਨਹੀਂ?
ਨਹੀਂ ਜੀ, ਗਵਾਰਾ ਵੀ ਨਹੀਂ ਹੋਇਆ ਜੀ।
ਅੱਛਾ, ਗਵਾਰਾ ਵੀ ਨਹੀਂ ਹੋਇਆ, ਬਸ ਆ ਸਟਾਰ ਦਸ ਪੰਦਰਾਂ ਸਰੋਂ ਹੀ ਹੋਈ ਹੈ।
ਨਹੀਂ, ਨਹੀਂ ਹੋਇਆ ਜੀ। ਹਾਂਜੀ ਹਾਂਜੀ, ਆਹੀ।
ਅੱਛਾ, ਤੇ ਤੁਹਾਨੂੰ ਇਹ ਜਿਹੜੀ ਸਟਾਰ ਦਸ ਪੰਦਰਾਂ ਸਰੋਂ ਆ, ਇਹਦੇ ਉੱਪਰ ਕਿੰਨੀਆਂ ਕੁ ਸਪਰੇਆਂ ਕਰਤੀਆਂ, ਬਿਮਾਰੀਆਂ ਕਿੰਨੀਆਂ ਕੁ ਆਈਆਂ?
ਹਾਂ। ਹਾਂਜੀ। ਸਪਰੇਅ ਤਾਂ ਇੱਕ ਕਰੀ ਸੀਗੀ ਜੀ।
ਇੱਕ ਹੀ ਕੀਤੀ ਆ।
ਹਾਂਜੀ ਹਾਂਜੀ, ਇੱਕ ਕਰੀ ਸੀਗੀ ਤੇ ਤੇ ਬਿਮਾਰੀ ਨਹੀਂ ਆਈ ਜੀ ਫਿਲਹਾਲ।
ਤੇ ਕੋਈ ਬਿਮਾਰੀ ਆਈ ਹੋਵੇ, ਕੋਈ ਤੇਲਾ, ਕੋਈ ਸੁੰਡੀ, ਜਿਵੇਂ ਆਪਣੀ ਨਾ ਸਰੋਂ ਪੀਲੀ ਜੀ ਪੈ ਜਾਂਦੀ ਆ ਹਨਾ, ਪੂਰੀ ਹਰੀ ਰਹੀ?
ਨਾ ਨਾ ਜੀ। ਹਾਂਜੀ ਹਾਂਜੀ, ਨਾ ਨਾ ਜੀ, ਨਾ ਨਾ, ਕੋਈ ਵਧੀਆ ਪੂਰੀ, ਕੋਈ ਪ੍ਰੋਬਲਮ ਨਹੀਂ ਆਈ ਜੀ। ਹਾਂਜੀ ਹਾਂਜੀ, ਫਟਾਰਾ ਬਹੁਤ ਵਧੀਆ ਜੀ।
ਅੱਛਾ, ਫਟਾਰਾ ਕਿੰਨਾ ਕਰਦੀ ਆ? ਅੱਛਾ, ਜਾਂ ਫਿਰ ਇਹ ਚ ਨਾ ਇੱਕ ਉੱਲੀ ਰੋਗ ਆਉਂਦਾ, ਫਲੋਂ ਨਾ ਇਹ ਨਾ ਸਰੋਂ ਆਪਣੀ ਚਿੱਟੀ ਜਿਹੀ ਹੋ ਜਾਂਦੀ ਆ, ਜਿਹਨੂੰ ਵਾਈਟ ਰਸਟ ਕਹਿੰਦੇ ਆ, ਕੋਈ ਉੱਲੀ ਰੋਗ ਸਮੱਸਿਆ ਆਈ ਹੋਵੇ?
ਹਾਂ। ਹਾਂਜੀ ਹਾਂਜੀ, ਹਾਂ ਹਾਂ। ਨਾ ਜੀ ਨਾ, ਐਵੇਂ ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ ਹੈ ਜੀ। ਹਾਂ, ਨਹੀਂ ਨਹੀਂ, ਕੋਈ ਵੀ ਨਹੀਂ ਆਈ ਜੀ, ਸਾਨੂੰ ਕੋਈ ਪ੍ਰੋਬਲਮ ਹੀ ਨਹੀਂ ਆਈ ਜੀ।
ਅੱਛਾ, ਯਾਨੀ ਕਿ ਕੋਈ ਵੀ ਬਿਮਾਰੀ ਨਹੀਂ ਆਈ। ਤਾਂ ਦੋਸਤੋ, ਅੱਛਾ, ਕੋਈ ਪ੍ਰੋਬਲਮ ਨਹੀਂ ਹੈ।
ਨਹੀਂ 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 ਜੀ।
ਅੱਛਾ, ਤਾਂ ਦੋਸਤੋ ਇਹ ਖੇਤ ਹੈ ਜਿਹੜਾ ਮਿੱਟੀ ਚਕਾਈ ਵਾਲਾ ਰੇਤਲਾ ਖੇਤ ਆ, ਪਾਣੀ ਵੀ ਮਾੜਾ ਗਾ, ਗਵਾਰਾ ਇਸ ਖੇਤ ਦੇ ਵਿੱਚ ਨਹੀਂ ਹੁੰਦਾ, ਕਣਕ ਇਸ ਖੇਤ ਦੇ ਵਿੱਚ ਨਹੀਂ ਹੁੰਦੀ। ਤਾਂ ਜਿਹੜੀ ਆ ਸਟਾਰ ਦਸ ਪੰਦਰਾਂ ਸਰੋਂ ਆ, ਇਸ ਨੇ ਇਹ ਕਿਸਾਨ ਆ ਜਿਹੜਾ ਆਪਣਾ ਪਰਮਵੀਰ ਸਿੰਘ, ਇਸ ਨੂੰ ਬਾਗੋ ਬਾਗ ਕਰਤਾ, ਕਿਉਂਕਿ ਦੋਸਤੋ ਜਿਹੜਾ ਝਾੜ ਆ ਇੱਕ ਅੰਦਾਜ਼ਾ ਕਹਿੰਦਾ ਵੀ ਵੀਹ ਮਣ ਦੇ ਆਸ-ਪਾਸ ਹੋ ਜਾਊਗਾ। ਬਹੁਤ ਜ਼ਿਆਦਾ ਖੁਸ਼ ਆ ਗਈ। ਰਹਿੰਦਾ ਖੁੰਦਾ ਖਰਚਾ ਨਾ ਮਾਤਰ ਹੋਇਆ, ਕਹਿੰਦੇ ਇੱਕ ਸਪਰੇਅ ਕੀਤੀ ਆ। ਤੇ ਪਾਣੀ ਕਿੰਨੇ ਕੁ ਲਾਤੇ?
ਪਾਣੀ ਤਾਂ ਦੋ ਕੁ ਲਾਏ ਜੀ।
ਅੱਛਾ, ਦੋ ਕੁ ਪਾਣੀ ਲਾਏ ਆ।
ਹਾਂਜੀ ਹਾਂਜੀ, ਦੋ ਪਾਣੀਆਂ ਨਾਲ ਹੋ ਗਈ ਤਿਆਰ ਇਹ।
ਠੀਕ ਆ, ਦੋ ਪਾਣੀ ਨਾਲ ਤਿਆਰ ਹੋ ਗਈ।
ਹਾਂਜੀ, ਦੋ।
ਵੈਸੇ ਤਾਂ ਦੋਸਤੋ ਇਸ ਵਾਰ ਸਰੋਂ ਦਾ ਚੰਗਾ ਝਾੜ ਆਉਣ ਦੀ ਪੂਰੀ ਉਮੀਦ ਹੈ, ਕਿਉਂਕਿ ਮੌਸਮ ਬਹੁਤ ਜ਼ਿਆਦਾ ਵਧੀਆ ਚੱਲਦਾ। ਬਾਕੀ ਤੁਹਾਡੀ ਜਾਣਕਾਰੀ ਮੈਂ ਦੱਸ ਦੇਵਾਂ, ਇਸ ਸਰੋਂ ਜਿਹੜੀ ਕੁਆਲਿਟੀ ਆ ਬਹੁਤ ਜ਼ਿਆਦਾ ਵਧੀਆ, ਪੂਰਾ ਮੋਟਾ ਦਾਣਾ, ਪੂਰਾ ਕਾਲਾ ਦਾਣਾ। ਤੁਸੀਂ ਦੱਸੋ ਤੁਹਾਨੂੰ ਕੁਆਲਿਟੀ ਕਿਸ ਤਰ੍ਹਾਂ ਲੱਗੀ ਸਰੋਂ ਦੀ?
ਸਾਨੂੰ ਬਹੁਤ ਵਧੀਆ ਕੁਆਲਿਟੀ ਲੱਗੀ ਜੀ, ਵਧੀਆ ਕਾਲੀ ਡੰਜ ਸਰੋਂ ਹੈ ਜੀ ਤੇ ਪੂਰਾ ਮੋਟਾ ਦਾਣਾ ਜੀ।
ਅੱਛਾ ਅੱਛਾ, ਇੱਕ ਨਾ ਆਪਾਂ ਜਦੋਂ ਵੱਢਦੇ ਆ ਤਾਂ ਸਰੋਂ ਝੜ ਜਾਂਦੀ ਆ, ਤੇ ਇਹ ਇਹ ਸਮੱਸਿਆ ਕੋਈ ਆਈ?
ਹਾਂਜੀ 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 ਹਾਂਜੀ। ਨਹੀਂ, ਉਹ ਉਹ ਨਹੀਂ ਪ੍ਰੋਬਲਮ ਆਈ ਜੀ ਆਪਾਂ ਨੂੰ, ਨਹੀਂ, ਜਮਾ ਹੀ ਨਹੀਂ ਜੀ।
ਬਿਲਕੁਲ ਵੀ ਨਹੀਂ ਝੜੀ।
ਹਾਂਜੀ।
ਅੱਛਾ, ਤਾਂ ਦੋਸਤੋ ਸਰੋਂ ਝੜਦੀ ਵੀ ਨਹੀਂ। ਮਾੜੇ ਖੇਤ ਦੇ ਵਿੱਚ, ਮਾੜੇ ਵਾਹਨ ਦੇ ਵਿੱਚ ਝਾੜ ਵੀ ਬਹੁਤ ਵਧੀਆ, ਰਹਿੰਦਾ ਖੁੰਦਾ ਕੁਆਲਿਟੀ ਵੀ ਬਹੁਤ ਵਧੀਆ, ਕਿਉਂਕਿ ਜਿੰਨੀ ਜ਼ਿਆਦਾ ਵਧੀਆ ਕੁਆਲਿਟੀ ਹੋਊਗੀ ਉਨੇ ਜ਼ਿਆਦਾ ਆਪਣਾ ਰੇਟ ਲੱਗੂਗਾ। ਤੇ ਇਸ ਵਾਰ ਤਾਂ ਰੇਟ ਵੀ ਸਰੋਂ ਦਾ ਬਹੁਤ ਜ਼ਿਆਦਾ ਚੰਗਾ। ਤੇਲ ਦੀ ਗੱਲ ਕਰੀਏ ਤਾਂ ਚਾਲੀ ਪਰਸੈਂਟ ਤੋਂ ਲੈ ਕੇ ਬਿਆਲੀ ਤਰਤਾਲੀ ਪਰਸੈਂਟ ਤੱਕ ਤੇਲ ਨਿਕਲਦਾ ਇਸ ਸਰੋਂ ਦੇ ਵਿੱਚ। ਰਹਿੰਦਾ ਖੁੰਦਾ ਬਿਮਾਰੀ ਵੀ ਕੋਈ ਨਹੀਂ ਆਈ। ਮੈਨੂੰ ਲੱਗਦਾ ਇੱਕ ਸਪਰੇਅ ਵੀ ਤੁਸੀਂ ਡਰਦੇ ਨੇ ਕਰਤੀ ਹੋਣੀ ਆ।
ਹਾਂ, ਉਹ ਡਰਦਿਆਂ ਨੇ ਕਰਤੀ, ਸਾਨੂੰ ਐ ਕੋਈ ਬਿਮਾਰੀ ਬਮੂਰੀ ਨਾ ਪੈ ਜੀ।
ਅੱਛਾ, ਠੀਕ ਆ, ਬਿਮਾਰੀ ਵੀ ਕੋਈ ਨਹੀਂ ਪੈਂਦੀ।
ਹਾਂਜੀ ਹਾਂਜੀ।
ਪਰਮਵੀਰ ਜੀ, ਤੁਸੀਂ ਇਹ ਮੈਨੂੰ ਦੱਸੋ ਕਿ Star ਦਸ ਪੰਦਰਾਂ ਤੁਸੀਂ ਲਗਾਉਂਗੇ ਕਿ ਨਹੀਂ ਦੁਬਾਰਾ?
ਦੁਬਾਰਾ ਲਾਏਂਗੇ ਜੀ। ਇਸ ਤਾਂ ਕਿਸਾਨ ਭਰਾਵਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਇਹ ਬੀਜੋ। ਇਹ ਮਾੜੇ ਤੋਂ ਮਾੜਾ ਵਾਹਣ ਸੀਗਾ ਜੀ, ਇਹ 'ਚ ਵੀ ਬਹੁਤ ਵਧੀਆ ਵੀਹ ਕੁ ਮਣ ਝਾੜ ਆਪਾਂ ਅੰਦਾਜ਼ਾ ਲਾ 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 ਰਹੇ ਹਾਂਗੇ ਤੇ ਵਧੀਆ ਝਾੜ ਆ ਜੀ।
ਅੱਛਾ, ਹਾਂ ਹਾਂ,
ਐਵੇਂ ਆਖ ਕੇ ਵੀ ਆਪਾਂ ਕਿਸਾਨ ਭਰਾਵਾਂ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਬੀਜੋ ਵੱਧ ਤੋਂ ਵੱਧ ਇਹ। ਆਪਾਂ ਵੀ ਇਹਦੀ ਗਾਂ ਵਾਲੇ ਸਾਲ ਇਹਦੀ ਬਿਜਾਈ ਕਰਾਂਗੇ ਜੀ।
ਠੀਕ ਹੈ, ਠੀਕ ਹੈ। ਜੇ ਕਿਤੇ ਇਹ ਥੋੜਾ ਖੇਤ ਤਕੜਾ ਹੁੰਦਾ ਤਾਂ ਤੁਹਾਡਾ ਕੋਈ ਅੰਦਾਜ਼ਾ ਵੀ ਕਿੰਨਾ ਕੁ ਝਾੜ ਆ ਸਕਦਾ ਇਹ ਸਰੋਂ ਦਾ?
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ। ਪੱਚੀ ਪੱਚੀ ਕੁ ਮਣ ਆ ਸਕਦਾ ਸੀ, ਅੰਦਾਜ਼ਾ ਲਾ ਰਹੇ ਹਾਂ ਆਪਾਂ।
ਠੀਕ ਹੈ, ਠੀਕ ਹੈ,
ਹਾਂਜੀ, ਪੱਚੀ ਛੱਬੀ ਮਣ ਇੱਥੇ ਅੰਦਾਜ਼ਾ ਲਾ ਸਕਦੇ ਜੀ ਆਪਾਂ।
ਠੀਕ ਹੈ।
ਹਾਂਜੀ।
ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।